ਸੀ ਇਸ਼ਨਾਨ ਕਰਕੇ ਉਹਨੇ ਜਾਣਾ, ਉੱਥੇ ਇਸ਼ਨਾਨ ਕਰਕੇ ਉਹਨੇ ਮਹਾਰਾਜ ਦਾ ਕਰਨਾ, ਪਰ ਮਹਾਰਾਜ ਨੇ ਤੇ ਫਲ ਉਹਨੂੰ ਦਿੱਤਾ ਹੀ ਨਹੀਂ ਆ। ਮਹਾਰਾਜ ਨੇ ਮੈਨੂੰ ਤੇ ਆਪ ਮੈਨੂੰ ਮਹਾਰਾਜ ਤੋਂ ਵਿਸ਼ਵਾਸ ਵੀਰੇ ਉੱਠ ਗਿਆ ਹੁਣ। ਮੈਨੂੰ ਵੀ।
ਇਹ ਕੁਆਰਾ ਸੀ ਹਲੇ?
ਕੁਆਰਾ ਹੀ, ਛੋਟਾ ਹੀ, ਉਹ ਮੁੰਡੇ ਨਾਲੋਂ ਛੋਟਾ ਹੋਵੇ ਆ ਖਲੋਤਾ ਭਰਾ ਦਾ।
ਮੇਰੇ ਨਾਲੋਂ ਛੋਟਾ ਹੀ।
ਸਾਰਾ ਭਾ।
ਹਾਏ ਵੀਰੇ, ਜਿੱਦਾਂ ਹੀ ਵੇਲਕਾ ਦਿੰਦੀਆਂ ਵੀ ਦੇਣਾ, ਸਾਨੂੰ ਇਨਸਾਫ ਦਿਵਾਓ। ਪਿਓ ਮੇਰੇ ਦੇ ਪੈਰ ਵੱਢੇ ਆ, ਗਿੱਟਿਆਂ ਤੋਂ ਵੱਢੇ ਆ ਦੋਵੇਂ। ਇੱਕ ਦਾ ਕੱਲ ਆਪਰੇਸ਼ਨ ਗਿੱਟਿਆਂ ਤੋਂ ਹੋਇਆ ਵਾ, ਇੱਕ ਪੱਬਾ ਵੱਢਿਆ ਵਾ ਇਹਦੇ।
ਨਾਮ ਅਵਤਾਰ ਸਿੰਘ।
ਭਾਜੀ, ਕਿਹੜੇ ਪਿੰਡ ਤੋਂ?
ਵਿਣਗ ਮੋਹਨਪੁਰ ਤੋਂ।
ਇਹ ਐਕਸੀਡੈਂਟ ਹੋਇਆ ਅੱਜ ਨੌਜਵਾਨ ਦਾ, ਨਾਲ ਲੇਡੀਜ਼ ਦੀ ਮੌਤ ਹੋਈ ਹੈ, ਉਹ ਕਿਵੇਂ ਹਾਦਸਾ ਵਾਪਰਿਆ, ਕੀ ਗੱਲ ਭਰੀ ਸਾਰੀ?
ਉਹ ਨਾ ਜੀ ਮੁੰਡਾ ਹਰਮੰਦਰ ਸਾਹਿਬ ਜਾ ਰਿਹਾ ਸੀ ਸਵੇਰ ਕੋਈ 7 ਵਜੇ, 7 ਵਜਣ ਚ 5 ਮਿੰਟ ਰਹਿੰਦੇ ਸੀ ਤੇ ਉਸ ਤੋਂ ਬਾਅਦ ਆ ਟੂਲ ਪਲਾਜ਼ੇ ਤੋਂ ਥੋੜਾ ਜਿਹਾ ਅੱਗੇ ਆਣ ਕੇ ਤੇ ਕਹਿੰਦੇ ਆ ਕਿ ਤੂੜੀ ਵਾਲੇ ਭੁੰਗ 'ਚ ਵੱਜਾ ਆ, ਪੱਕਾ ਸ਼ੋਰ ਨਹੀਂ ਹੈ। ਉਸ ਤੋਂ ਬਾਅਦ ਆ ਕਾਰਵਾਈ ਜੋ ਪੁਲਿਸ ਕਰੂਗੀ ਆਪਦੀ, ਉਸ ਤੋਂ ਬਾਅਦ ਆ ਪਤਾ ਲੱਗੂਗਾ ਜੀ।
ਨਾਲ ਲੇਡੀਜ਼ ਵੀ ਕੋਈ?
ਹਾਂਜੀ, ਕੋਈ ਇੱਕ ਲੇਡੀ ਸੀ, ਉਹਨਾਂ ਨੇ ਆਪਣਾ ਟੂਲ ਪਲਾਜ਼ੇ ਤੇ ਉਹਨਾਂ ਨੂੰ ਹੱਥ ਦਿੱਤਾ ਕਿ ਮੈਨੂੰ ਵੀ ਲਈ ਜਾਓ, ਤੇ ਉਹਨਾਂ ਨੇ ਉਹਨਾਂ ਨੂੰ ਭਾਲਿਆ ਤੇ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਠੀਕ ਹੋ ਗਈ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ 7 ਵਜੇ ਚ 5 ਮਿੰਟ ਰਹਿੰਦੇ ਸੀ ਸੁਬਾਹ ਦੀ।
ਠੀਕ ਹੈ ਜੀ। ਤੇ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਪਰਿਵਾਰ ਨੂੰ ਕੀ ਸਾਥ ਦਵਾਇਆ ਵਾ?
ਪੁਲਿਸ ਵੱਲੋਂ ਕਾਰਵਾਈ ਕਰ ਰਹੇ ਆ, ਜੋ ਚੌਂਕੀ ਹੈ ਨੌਸ਼ਹਿਰਾ ਪੰਨੂਆਂ, ਉੱਥੇ ਕਾਰਵਾਈ ਚੱਲ ਰਹੀ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਅੱਗੇ ਕਿ ਕੀ ਕਾਰਵਾਈ ਕਰਦੀ ਹੈ ਪੁਲਿਸ।
ਠੀਕ।
ਹਾਂਜੀ।